ਕਾਰਵਾਈ, ਕਾਰਵਾਈ, ਕਾਰਵਾਈ! ਸਟੇਜ ਤੇ ਕੁੜੀ ਦੇ ਨਾਲ ਪੰਗਾ ਲੈਣ ਵਾਲੇ ਪੁਲਿਸ ਵਾਲੇ ਤੇ ਹੋ ਗਈ ਕਾਰਵਾਈ। ਐਸਐਸਪੀ ਦੇ ਹੁਕਮਾਂ ਤੇ ਹੋ ਗਈ ਵੱਡੀ ਕਾਰਵਾਈ। ਇਹ ਉਹ ਤਸਵੀਰਾਂ ਨੇ ਜਿਹੜੀਆਂ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਇੱਕ ਸਟੇਜ ਆਰਟਿਸਟ ਕੁੜੀ ਦੇ ਨਾਲ ਇੱਕ ਬੰਦਾ ਤਕਰਾਰ ਕਰ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਤਕਰਾਰ ਕਰਨ ਵਾਲਾ, ਪੈਗ ਸੁੱਟਣ ਵਾਲਾ ਬੰਦਾ ਕੋਈ ਹੋਰ ਨਹੀਂ ਬਲਕਿ ਪੁਲਿਸ ਮੁਲਾਜ਼ਮ ਹੈ, ਜੋ ਕਿ ਲੁਧਿਆਣਾ 'ਚ ਤੈਨਾਤ ਹੈ। ਇਸ ਗੱਲ ਦੀ ਜਾਣਕਾਰੀ ਖੰਨਾ ਪੁਲਿਸ ਨੂੰ ਮਿਲ ਗਈ। ਬਸ ਫਿਰ ਕੀ ਸੀ, ਜਦੋਂ ਮਾਮਲਾ ਉੱਭਰ ਕੇ ਸਾਹਮਣੇ ਆਇਆ ਤੇ ਐਸਐਸਪੀ ਖੰਨਾ ਨੇ ਤੁਰੰਤ ਹੁਕਮ ਜਾਰੀ ਕਰ ਦਿੱਤੇ। ਐਸਐਸਪੀ ਦੇ ਹੁਕਮਾਂ ਤੋਂ ਬਾਅਦ ਪੁਲਿਸ ਐਕਸ਼ਨ 'ਚ ਆਈ। ਪੁਲਿਸ ਅਫਸਰਾਂ ਨੇ ਪੜਤਾਲ ਸ਼ੁਰੂ ਕੀਤੀ, ਬੰਦਿਆਂ ਦੀ ਪਛਾਣ ਕੀਤੀ, ਪਰ ਪਛਾਣ ਹੋਈ ਸਿਰਫ ਇੱਕ ਸ਼ਖਸ ਦੀ, ਜੋ ਕਿ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ ਸੀ। ਪੁਲਿਸ ਅਫਸਰਾਂ ਨੇ ਪਲ ਨਹੀਂ ਲਾਇਆ, ਉਸ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ। ਹਾਲਾਂਕਿ ਪੁਲਿਸ ਨੇ ਉਸ ਤੇ ਮੁਕੱਦਮਾ ਤਾਂ ਦੇ ਦਿੱਤਾ ਹੈ, ਪਰ ਉਸ ਦੀ ਗ੍ਰਿਫਤਾਰੀ ਨਹੀਂ ਹੋਈ ਹੈ। ਫਿਲਹਾਲ ਤੁਹਾਨੂੰ ਸਭ ਨੂੰ ਪਤਾ ਹੈ ਕਿ ਇਹ ਮਾਮਲਾ ਹੁਣ ਤੂਲ ਫੜ ਚੁੱਕਿਆ ਹੈ ਤੇ ਮਹਿਲਾ ਆਰਟਿਸਟ ਦੇ ਨਾਲ ਇਸ ਤਰੀਕੇ ਦੇ ਸਲੂਕ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਵੀ ਇੱਕ ਵੱਖਰੀ ਚਰਚਾ ਛਿੜ ਗਈ ਹੈ, ਜਿਸ ਦੇ ਵਿੱਚ ਪੁਲਿਸ ਨੇ ਲੈ ਲਿਆ ਹੈ ਵੱਡਾ ਐਕਸ਼ਨ। ਆਓ ਤੁਹਾਨੂੰ ਦਿਖਾਉਂਦੇ ਹਾਂ DainikMail Punjabi TV ਦੇ ਲਈ ਅਮਨ ਤੱਗੜ ਦੀ ਰਿਪੋਰਟ।
ਕੱਲ੍ਹ ਸ਼ਾਮ ਦੇ ਟਾਈਮ ਗਿੱਲ ਪੈਲੇਸ ਸਮਰਾਲੇ ਸਾਡੇ ਇੱਕ ਜਿਹੜੀ ਭੰਗੜਾ ਕਲਾਕਾਰਾਂ ਦੀ ਟੀਮ ਆਈ ਸੀ, ਜਿਹਦੇ ਵਿੱਚ ਲੜਕੀਆਂ ਵੀ ਆਈਆਂ ਹੋਈਆਂ ਸਨ। ਉੱਥੇ ਇੱਕ ਲੜਕੀ ਦੇ ਨਾਲ ਜਿਹੜੇ ਗਲਤ ਇਸ਼ਾਰੇ ਕੀਤੇ ਗਏ ਤੇ ਉਹਦੇ ਵੱਲ ਗਲਾਸ ਵੀ ਸੁੱਟਿਆ ਗਿਆ। ਕੋਈ ਸ਼ਰਾਬੀ ਬੰਦੇ ਸੀ, ਜਿਨ੍ਹਾਂ ਵਿੱਚ ਰੂਪ singh ਤੇ ਉਹਦੇ ਦੋ ਤਿੰਨ ਨਾਮਲੂਮ ਸਾਥੀ ਸੀ। ਜਿਵੇਂ ਸਾਡੇ ਕੋਲ ਇਹਦੀ ਵੀਡੀਓ ਆਈ ਆ, ਕੰਪਲੇਂਟ ਆਈ ਆ, ਇਹਦੀ ਅਸੀਂ ਤਹਿਕੀਕਾਤ ਕਰਕੇ ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦਾ, ਜਿਨ੍ਹਾਂ ਨੇ ਵੀ ਸਾਨੂੰ ਸਖਤ ਨਿਰਦੇਸ਼ ਦਿੱਤੇ ਆ, ਜਿਨ੍ਹਾਂ ਦੇ ਨਿਰਦੇਸ਼ਾਂ ਤੋਂ ਬਾਅਦ ਅਸੀਂ ਇਹਦੇ ਜਗਰੂਪ singh ਜਿਹੜਾ ਮੁਲਜ਼ਮ ਸੀ ਤੇ ਉਹਦੇ ਦੋ ਤਿੰਨ ਸਾਥੀ ਸੀ, ਉਹਦੇ ਖਿਲਾਫ 294, 506 ਤੇ 509 ਆਈਪੀਸੀ ਤਹਿਤ ਸਮਰਾਲਾ ਥਾਣਾ ਵਿਖੇ ਪਰਚਾ ਦਰਜ ਕੀਤਾ ਹੈ ਤੇ ਇਹਨਾਂ ਨੂੰ ਛੇਤੀ ਹੀ ਜਿਹੜਾ ਅਰੈਸਟ ਵੀ ਕੀਤਾ ਜਾਊਗਾ।
ਇਹ ਕਿੱਥੇ ਦੇ ਰਹਿਣ ਵਾਲਾ ਜੀ? ਕੋਈ ਮੁਲਾਜ਼ਮ ਵਗੈਰਾ ਵੀ ਹੈ ਪੁਲਿਸ?
ਇਹ ਅਜੇ ਕਨਫਰਮ ਦਾ ਬਾਅਦ ਚ ਹੋਊਗਾ। ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਇਹ ਮੁਲਾਜ਼ਮ ਹੈ, ਅਡਾਣਵਾ ਪਿੰਡ ਦਾ ਪਿੱਛੋਂ ਰਹਿਣ ਵਾਲਾ।
ਕਿਹਨਾਂ ਤੇ ਪਰਚਾ ਦਰਜ ਕੀਤਾ ਜੀ? ਕੀ ਕੀ ਨਾਮ ਨੇ ਤੇ ਕਿਹੜੀਆਂ ਧਾਰਾਵਾਂ ਦਾ ਪਰਚਾ ਦਰਜ ਕੀਤਾ ਗਿਆ?
ਇਹ ਜਿਹੜਾ ਕੇਸ ਰਜਿਸਟਰ ਕੀਤਾ ਜਗਰੂਪ singh, ਉਹਦੇ ਨਾਮਲੂਮ ਦੋ ਤਿੰਨ ਸਾਥੀ ਜਿਹੜੇ ਆ, ਉਹ ਦੌਰਾਨੇ ਤਫਤੀਸ਼ ਜਿਹੜਾ ਵੀਡੀਓ ਹੀ ਕਬਜ਼ੇ 'ਚ ਲੈ ਕੇ ਉਹਨਾਂ ਦਾ ਹੀ ਪਤਾ ਲਾ ਲਾਂਗੇ। ਇਹਨਾਂ ਦੇ ਖਿਲਾਫ ਜਿਹੜਾ ਪਰਚਾ 294, 506 ਤੇ 509 ਆਈਪੀਸੀ ਤਹਿਤ ਸਖਤ ਧਾਰਾਵਾਂ ਦੇ ਤਹਿਤ ਜਿਹੜਾ ਦਰਜ ਕੀਤਾ ਗਿਆ।
ਠੀਕ। ਠੀਕ ਹੈ।